ਆਰਾਮ ਨਾਲ ਆਪ ਬੈਠੇ ਫੋਨ ਚਲਾਉਂਦੇ ਆ ਗਈ।
ਆ ਗਈ?
ਹੋਰ
ਕੀ ਹੋਇਆ, ਬੜੀ ਔਖੀ ਹੋਈ ਹਾਂ।
ਤੇ ਦੱਸ, ਹੁਣ ਗਰਮੀ 'ਚ ਆਪ ਮੈਨੂੰ ਭੇਜਤਾ ਤੁਸੀਂ, ਏਦਾਂ ਦੇ ਪੰਗਿਆਂ ਨੂੰ ਮੈਨੂੰ ਭੇਜ ਦਿਆ ਕਰੋ ਤੁਸੀਂ।
ਤੈਨੂੰ ਵੀ ਤਾਂ ਪਤਾ ਹੀ ਆ ਹੁਣ ਸਾਰੀ ਗੱਲ ਦਾ। ਤੂੰ ਤਾਂ ਕਿੱਥੇ ਕਿੱਥੇ ਲਾਇਆ ਸੀ?
ਜੀ ਪਤਾ ਤਾਂ ਹੈਗਾ ਆ।
ਉੱਥੇ ਹੀ ਜਿੱਥੇ ਮੈਂ ਕਿਹਾ ਸੀ।
ਆਹੋ ਉੱਥੇ ਹੀ, ਉੱਥੇ ਉੱਥੇ ਹੀ ਮੈਨੂੰ ਕਹੀ ਜਾਂਦੀ ਸੀ, ਛੱਡਿਆ ਗਰਮੀ ਬਹੁਤ ਆ, ਛੱਡਿਆ।
ਹਾਂ। ਹਾਂ,
ਮੈਂ ਕੀ ਗੱਲ ਹੁਣ ਤੇਰੀਆਂ ਲੱਤਾਂ ਦੁਖਦੀਆਂ, ਚੱਲ ਜਾ।
ਠੀਕ ਆ।
ਆਹੋ ਫਿਰ ਨਹੀਂ ਉਹ ਕਿੱਦਾਂ ਕੰਮ ਫਿਰ ਹੋ ਗਿਆ? ਆਇਆ ਫੋਨ?
ਕੰਧਾਂ ਦੇ ਵੀ ਕੰਨ ਹੁੰਦੇ ਆ, ਐਦਾਂ ਨਹੀਂ ਰੌਲੀ ਪਾਈ ਦੀ ਹੁੰਦੀ। ਹੋ ਗਿਆ ਬਸ ਹੋ ਗਿਆ, ਐਦਾਂ ਗੱਲ ਕਰੀਦੀ ਹੁੰਦੀ ਕੋਰਟ 'ਚ।
ਅੱਛਾ ਚੱਲ, ਇੱਥੇ ਕੌਣ ਆ ਸੁਣਦਾ।
ਹਾਂ, ਭਾਵੇਂ ਕੋਈ ਨਹੀਂ ਹੈਗਾ, ਫਿਰ ਵੀ ਪਤਾ ਨਹੀਂ ਹੁੰਦਾ।
ਤੇ ਫੜਾ ਕੇ ਕਦੋਂ ਜਾਣੇ?
ਉਹ ਵੀ ਹੋ ਜਾਊਗਾ, ਤੈਨੂੰ ਕੀ ਟੈਨਸ਼ਨ, ਮੈਂ ਆਪੇ ਪਾ ਜਾਣੀ ਚੱਲ।
ਇਹ ਨਾ ਹੋਵੇ ਇੱਕ ਪਾਸੇ ਕੀਤਾ ਤੇ ਦੂਜੇ ਪਾਸੇ ਗੋਲ ਹੋ ਜਾਵੇ ਕੰਮ।
ਕਮਾਲ ਹੋ ਗਈ, ਉਹਦਾ ਉਹਨੂੰ ਆਪਣਾ ਆਪਣਾ ਹੀ ਪਹੁੰਚ ਜਾਣਾ, ਗੱਲ ਖਤਮ। ਤੂੰ ਕਾਹਤੇ ਟੈਨਸ਼ਨ ਲੈਂਦੀ ਆ? ਉਹ ਸਾਡੇ ਪੱਕੇ ਬੰਦੇ ਆ।
ਚੱਲ ਵਧੀਆ, ਮੈਂ ਪਾਣੀ ਪੂਣੀ ਪੀ ਲਵਾਂ ਫਿਰ, ਗਰਮੀ ਬਹੁਤ ਸੀਗੀ ਅੱਜ।
ਆਹੋ, ਆਹ ਤੂੰ ਮੌਕਾ ਸਾਂਭ ਲਿਆ ਉਦੋਂ, ਜਿਹੜਾ ਮੈਨੂੰ ਕਹਿਣ ਲੱਗ ਪਈ ਆਉਂਦੇ ਹੋਏ ਮੇਰੀ ਦਵਾ ਲਿਆਇਓ। ਨਹੀਂ ਤਾਂ ਪਹਿਲਾਂ ਮੈਂ ਪਜਲ ਜਿਹਾ ਹੋ ਗਿਆ ਸੀ। ਮੈਂ ਕਿਹਾ ਮੈਂ ਜਾਂਦਾ ਤੇ ਇੱਕਦਮ ਕਹਿ ਵੀ ਨਹੀਂ ਸਕਣਾ ਸੀ ਮੈਂ ਮਾਤਾ ਨੂੰ ਵੀ ਬਿਲਕੁਲ ਮੈਂ ਤਾਂ ਥੋੜ੍ਹਾ ਜਿਹਾ ਅੱਗੇ ਵੀ ਨਹੀਂ ਜਾ ਸਕਦਾ।
ਉਹ ਤਾਂ
ਤੂੰ ਤਾਂ ਕਹਿ ਸਕਦੀ ਸੀ ਕਿ ਤੇਰੀ ਗੱਲ ਹੋਰ ਵਾ। ਤੂੰ ਟਾਈਮ ਸਾਂਭ ਲਿਆ ਟਾਈਮ ਨਾਲ ਆ ਕੇ।
ਆਹੋ ਮੈਂ ਤਾਂ ਤੇ ਫਿਰ ਮੈਂ ਸਾਂਭਣਾ ਹੀ ਸੀ, ਮੈਨੂੰ ਵੀ ਤਾਂ ਪਤਾ ਆ ਵੀ ਮਾਤਾ ਨੇ ਤੈਨੂੰ
ਮੈਨੂੰ ਤਾਂ ਮਾਤਾ ਨੇ ਜ਼ੋਰ ਪਾ ਹੀ ਦੇਣਾ ਸੀ, ਇੱਥੇ ਕੁ ਕਰਦੇ, ਇੱਥੇ ਕੁ ਕਰਦੇ, ਉਹ ਉਨੀ ਕੁ ਜਗ੍ਹਾ ਨਿਕਲ ਜਾਂਦੀ ਫੇਰ ਤਾਂ
ਆਹੋ ਵੀ ਚੱਲ ਮੈਨੂੰ ਛੱਡ ਗਿਆ। ਆਹੋ ਮੈਂ ਨਾ ਤਾਂ ਹੀ ਮੈਂ ਪਿਛਲੇ ਪਾਸਿਓਂ ਹੀ ਗਈ ਆ ਸ਼ਾਰਟਕਟ, ਮੈਂ ਕਿਹਾ ਇੱਥੋਂ ਗਰਾਊਂਡ ਦੇ ਵਿੱਚ ਹੀ ਹੋ ਜਾ ਘਰ ਨੂੰ।
ਮਗਰ ਠੀਕ ਆ।
ਆਹੋ ਤਾਂ ਹੀ ਤਾਂ ਮੈਂ ਇੱਧਰ ਦੀ ਨਹੀਂ ਗਈ।
ਮੈਂ ਸਾਰਾ ਕੁਛ ਐਨ ਪਹਿਲਾਂ ਰੈਕਿੰਗ ਕੀਤੀ, ਮੈਂ ਦੇਖਿਆ ਵੀ ਕਿੱਥੇ ਕੀ ਸੂਤ ਆ ਸਕਦਾ ਕੰਮ, ਉਹਦੇ ਹਿਸਾਬ ਨਾਲ ਫਿਰ ਆਪਾਂ ਤਿਆਰੀ ਕੀਤੀ।
ਅੱਛਾ ਉਧਰ ਮੂੰਹ ਸਵਾਰ ਕੇ ਬੈਠੇ ਹੋਣੇ ਆ।
ਆਹੋ, ਉਧਰ ਅਸੀਂ ਹੱਸਣ ਲੱਗੇ, ਉਧਰ ਪਟਾਕੇ ਪੈਂਦੇ ਹੋਣੇ ਆ।
ਤੇ ਫਿਰ ਪਈ ਜਾਣ ਪਟਾਕੇ, ਟੈਨਸ਼ਨਾਂ ਸਿਰਦਰਦੀਆਂ ਵੀ ਸ਼ੁਰੂ ਤੋਂ ਤੁਸੀਂ ਲੈਂਦੇ ਆ ਗਏ ਆ। ਉਹ ਛੋਟੇ ਨੂੰ ਕੋਈ ਟੈਨਸ਼ਨਾਂ ਨਹੀਂ, ਅਗਲੇ ਨੇ ਕੋਈ ਸਿਰਦਰਦੀਆਂ ਨਹੀਂ ਲਈਆਂ।
ਹਾਂ,
ਅੱਛਾ ਆ ਸਭ ਕੁਝ ਅੱਗਾ ਤੱਗਾ ਸਵਾਰਿਆ, ਅਸੀਂ ਸਵਾਰਿਆ ਮੋਹਰੇ ਹੋ ਕੇ।
ਜੇ ਨਹੀਂ, ਜੇ ਅਸੀਂ ਟੈਨਸ਼ਨ ਲੈਂਦੇ ਹਾਂ ਤੇ ਪੈਨਸ਼ਨ ਵੀ ਤਾਂ ਅਸੀਂ ਲੈਂਦੇ ਹਾਂ, ਇਹ ਵੀ ਦੇਖ।
ਤੇ ਫਿਰ ਸਹੀ ਗੱਲ ਆ ਵੀ ਜੇ ਟੈਨਸ਼ਨ ਅਸੀਂ ਲੈਣੀ ਤਾਂ ਪੈਨਸ਼ਨ ਵੀ ਅਸੀਂ ਲੈਣੀ ਆ।
ਵੇ ਪੀਲਾ ਪੀਲਾ।
ਚੱਲ ਮੈਂ ਪਾਣੀ ਪੀ ਲਵਾਂ ਫਿਰ।
ਨਿੰਦਰ, ਮੇਰੀ ਗੱਲ ਸੁਣ।
ਕੀ ਹੋਇਆ? ਕਿਹਦਾ ਸੀ ਫੋਨ?
ਸ਼ਿੰਦੇ ਦਾ ਫੋਨ ਸੀਗਾ, ਉਹਦਾ ਪੈ ਗਿਆ ਪਟਾਕਾ।
ਹਾਂ ਕੀ ਹੋਇਆ?
ਕਹਿੰਦਾ ਮੈਂ ਨਹੀਂ ਬੁੜੀ ਰੱਖਣੀ, ਕਹਿੰਦਾ ਕੋਈ ਪੈਸੇ ਉਹਦੇ ਕੋਲ ਖੋਹ ਕੇ ਲੈ ਗਿਆ, ਕੋਈ ਛੱਡ ਕੇ ਗਿਆ ਘਰ।
ਅੱਛਾ ਉਹ ਕੌਣ ਛੱਡ ਗਿਆ?
ਆਹੋ, ਮੈਨੂੰ ਕੀ ਪਤਾ ਕੌਣ ਛੱਡ ਗਿਆ। ਹੋਊਗੀ ਕਿਤੇ ਬੈਠੀ ਉੱਥੇ ਦੇਖਦੀ ਜਾਂ ਕਿਸੇ ਨੂੰ ਕਹਿ ਹੋਊਗਾ ਮੈਨੂੰ ਛੱਡਿਆ।
ਅੱਛਾ
ਮੈਂ ਨਹੀਂ ਕਹਿੰਦਾ ਬੁੜੀ ਰੱਖਣੀ, ਮੈਂ ਛੱਡਣ ਆਉਣ ਲੱਗਾ।
ਹਾਂ ਲੈ ਦੇਖਿਆ ਦੇਖਿਆ, ਮੈਂ ਤਾਂ ਹੀ ਕਿਹਾ ਪੈਸੇ ਦੇ ਆ, ਰੱਖ ਕੇ ਦੱਸਣ ਤਾਂ।
ਪੈਨਸ਼ਨ ਹਾਂ ਪੈਸੇ ਦੇ ਆ।
ਅਸੀਂ ਤਾਂ ਪਹਿਲਾਂ ਵੀ ਸਾਰੀ ਜ਼ਿੰਦਗੀ ਕੱਢੀ ਆ, ਅਸੀਂ ਰੱਖੀ ਆ, ਬਾਅਦ ਚ ਵਿਆਹਿਆ ਇਹ, ਅਸੀਂ ਸੇਵਾ ਕੀਤੀ ਆ, ਰੱਖ ਕੇ ਦੱਸਣ ਰੱਖੇ ਇਹਦੀ ਰੰਨ ਕਿੱਦਾਂ ਰੱਖਦੀ ਆ।
ਹਾਂ, ਲੈ ਇੰਨੀ ਸਾਰੇ ਝੋਕਾਰ ਹੈਗੀ ਉੱਥੇ ਇਹਨਾਂ ਦੇ, ਰੱਖਣੀ ਆ ਉਹਨੇ ਉੱਥੇ। ਮੈਂ ਕਹਿੰਦਾ ਛੱਡਣ ਆਉਣ ਲੱਗਾ, ਮੈਂ ਤਾਂ ਕੱਢ ਦਿੱਤਾ ਵਿੱਚੇ।
ਅੱਛਾ ਹਾਂ
ਮੈਂ ਕਿਹਾ ਕਿਉਂ ਛੱਡਣ ਆਉਣ ਲੱਗਾ ਤੂੰ, ਰੱਖ। ਮੈਂ ਗਿਆ
ਫੇਰ ਹੁਣ ਫੇਰ ਮਹੀਨਾ ਸਾਡੇ ਕੋਲ ਹੀ।
ਬੋਲਦਾ ਸੀਗਾ ਉੱਥੇ ਦੱਸ, ਪਰ ਪੈਸੇ ਤੇਰੇ ਕੋਲ ਤਾਂ ਮਹੀਨਾ ਵੀ ਤਾਂ ਤੇਰੇ ਕੋਲ ਨਾ, ਅਗਲਾ ਮਹੀਨਾ ਵੀ ਤੇਰਾ, ਅਗਲਾ ਮਹੀਨਾ ਫੇਰ ਤੇਰਾ।
ਹੁਣ ਸੁਣ ਲਓ ਮੇਰੀ ਗੱਲ, ਇੱਥੇ ਆ ਜਾਊਗੀ। ਨਹੀਂ, ਉਹ ਪੈਸੇ ਫੜਾ ਜੂਗਾ ਉਹਦੇ ਪਹਿਲਾਂ ਪਹਿਲਾਂ।
ਤੂੰ ਟੈਨਸ਼ਨ ਕਾਹਤੇ ਲੈਂਦੀ ਆ ਯਾਰ, ਉਹ ਮੇਰੇ ਖਾਸ ਬੰਦੇ ਆ, ਤੈਨੂੰ ਤੂੰ ਫਿਕਰ ਕਾਹਤੇ ਕਰਦੀ ਆ?
ਉਹ ਨਾ ਇੱਥੇ ਉਹ ਛੱਡਣ ਆ ਜਾਵੇ, ਉਧਰੋਂ ਉਹ ਪੈਸੇ ਫੜਾਉਣ ਆ ਜਾਵੇ, ਕੋਈ ਮਸਲਾ।
ਐਦਾਂ ਉਹਨੇ ਕਿਤੇ ਆ ਕੇ ਗੇਟ ਖੜਕਾ ਕੇ ਦੇਣੇ ਆ? ਉਹਨੇ ਮੈਨੂੰ ਕੋਰਟ ਦੇ ਵਿੱਚ ਗੱਲ ਕਰ ਜਾਣੀ ਆ, ਮੈਂ ਇੱਥੋਂ ਜਾ ਕੇ ਫੜ ਲੈਣੇ ਬਾਹਰੋਂ, ਇੱਥੇ ਥੋੜ੍ਹਾ ਸੱਦਣਾ ਉਹਨੂੰ।
ਫੇਰ ਵੀ ਮੈਂ ਕਿਹਾ ਕਹਿ ਦੋ, ਉਹੀ ਗੱਲ ਆ, ਮੈਨੂੰ ਤਾਂ ਲੱਗਦਾ ਡਰ ਤੁਹਾਨੂੰ ਪਤਾ।
ਮੈਂ ਕਹਿ ਤਾ ਆ, ਤੂੰ ਟੈਨਸ਼ਨ ਫਰੀ ਹੋ ਬਸ। ਹਾਂ
ਚੱਲ ਠੀਕ ਆ, ਫਿਰ ਦੇਖ ਲਓ। ਮੈਂ ਉਹੀ ਕਹਿੰਦੀ, ਮੈਂ ਕਿਹਾ ਇਦਾਂ ਦੇ ਕੰਮ ਕਦੀ ਕੀਤੇ ਨਹੀਂ, ਤਾਂ ਹੁਣ ਆਹ ਪਹਿਲੀ ਵਾਰ ਇਦਾਂ ਦਾ ਪੰਗਾ ਲਿਆ, ਮੈਨੂੰ ਡਰ ਲੱਗਦਾ ਆ।
ਉਹ ਲੈ ਦੱਸ, ਆਪਾਂ ਖਿਡਾਰੀ ਆ ਇਸ ਕੰਮ ਦੇ, ਤੂੰ ਕਾਹਤੇ ਟੈਨਸ਼ਨ ਲੈਂਦੀ ਮੇਰੇ ਹੁੰਦੇ ਆ?
ਫੇਰ ਵੀ ਤੁਸੀਂ ਕਹਿ ਦੋ ਫੋਨ ਕਰਕੇ, ਪਤਾ ਨਹੀਂ ਹੁੰਦਾ ਹੈਗਾ ਅਗਲਾ ਆ ਜਾਵੇ।
ਮੈਂ ਉਹਨੂੰ ਇਹ ਗੱਲ ਕਹਿ ਦਿੰਦਾ ਵੀ ਤੂੰ ਨਾ ਆਵੀਂ, ਮੈਂ ਆਪੇ ਆ ਜਾਊਂਗਾ।
ਹਾਂ, ਇਦਾਂ ਕਹਿ ਦੋ। ਮੈਂ ਕਿਹਾ ਉਧਰੋਂ ਮਾਤਾ ਨੂੰ ਛੱਡਣ ਆ ਜਾਵੇ, ਉਧਰੋਂ ਕੋਈ ਹੋਰ ਮਸਲਾ ਪੈ ਜਾਵੇ, ਤੁਸੀਂ ਕਹੇ ਦਵੋ।
ਕਹਿ ਦਿੰਦਾ, ਕਹਿ ਦਿੰਦਾ।
ਹੋਰ ਕੀ ਆ।
ਚੱਲ ਠੀਕ ਆ, ਓਕੇ। ਸੁਣ ਮੇਰੀ ਗੱਲ, ਮੈਂ ਹੀ ਆ ਜਾਊਂਗਾ ਉੱਥੇ ਜਿੱਥੇ ਤੈਨੂੰ ਕਿਹਾ, ਤੂੰ ਨਾ ਇੱਧਰ ਆਵੀਂ। ਠੀਕ ਆ, ਓਕੇ ਓਕੇ, ਬਾਏ।
ਕੀ ਕਹਿੰਦਾ? ਠੀਕ ਆ, ਚੱਲ ਮੈਂ ਕਿਹਾ ਇੱਕ ਗੱਲੋਂ ਵਧੀਆ ਵੀ ਹੋਇਆ, ਜਿੱਦਾਂ ਹੁਣ ਮਾਤਾ ਸਾਡੇ ਕੋਲ ਆਊਗੀ, ਉਹਨੂੰ ਕਿਆ ਪਤਾ ਵਿੱਚੋਂ ਵਿਚਲੀ ਗੇਮ ਦਾ।
ਨੋ,
ਅਗਲੀ ਨੇ ਕਹਿਣਾ ਇਹ ਦੇਖਿਆ ਫਿਰ ਇਹ ਉਹਨੇ ਰੱਖਿਆ ਨਹੀਂ ਬਿਨਾਂ ਪੈਸੇ ਤੋਂ, ਹੁਣ ਇੱਥੇ ਮੈਂ ਮਹੀਨਾ ਰਹੂੰਗੀ, ਇਹਨਾਂ ਨੇ ਮੈਨੂੰ ਦਦਕਾਰਿਆ ਨਹੀਂ।
ਉਹ ਤਾਂ ਹੈਗਾ ਹੀ ਆ।
ਨਹੀਂ, ਨਾਲੇ ਪਤਾ ਤਾਂ ਲੱਗੂਗਾ ਉਹਨੂੰ, ਨਾਲੇ ਫਿਰ ਅੱਗੇ ਤੋਂ ਥੋੜੇ ਜਿਹੇ ਕੰਨ ਹੋ ਜਾਊਗੇ ਉਹਨੂੰ ਵੀ।
ਦੇਖਿਆ ਬੋਲ ਕੇ ਗਿਆ ਫਿਰ, ਉੱਦਣ ਬੋਲਦਾ ਸੀ ਨਾ, ਤੇ ਮੈਂ ਤਦੇ ਕਿਹਾ ਸੀ ਚੁੱਪ ਚੁੱਪ ਰਹਿ,
ਹੁਣ ਬਸ ਆਉਣ ਵਾਲਾ ਹੀ ਆ ਫਿਰ।
ਐਦਾਂ ਕੰਮ ਕਰੋ। ਜੇ ਉੱਦਾਂ ਨਹੀਂ ਗੱਲ, ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਥੋੜ੍ਹੀ ਜਿਹੀ ਟੇਢੀ ਕਰ ਦੋ।
ਹੂੰ।
ਟੇਢੀ ਕੀਤੀ, ਦੋਏ ਕੰਮ ਹੋ ਗਏ।
ਆਹੋ, ਚੱਲ ਕੰਮ ਤਾਂ ਹੋ ਗਿਆ, ਪਰ ਇਹ ਆ ਵੀ ਕੰਨ।
ਫੇਰ ਅਗਲਾ ਮਹੀਨਾ ਫੇਰ ਸਾਡਾ, ਤੂੰ ਟਾਈਮ ਦੇ ਦਿੱਤਾ ਸਹੀ ਤੇ ਸਾਡੀਆਂ ਦਾ ਮੈਂ ਕਹਿੰਦਾ ਦਸੇ ਉਂਗਲਾਂ ਖੀਰ ਚੋਂ ਆ।
ਚੱਲ ਕੋਈ ਗੱਲ ਨਹੀਂ।
ਇੱਕ ਉੱਦਾਂ ਮਾਤਾ ਦੇ ਗਈ, ਦੂਜੇ ਭੁਲੇਖੇ ਨਾਲ ਆ ਗਈ, ਤੀਜੀ ਫਿਰ ਹੋ ਗਈ, ਚੌਥੀ ਫੇਰ ਸਾਡੀ। ਇੱਕ ਦੋ ਵਾਰੀ ਅਸੀਂ ਹੋਰ ਗੇਮ ਕਰ ਦਿੱਤੀਆਂ ਸਾਲ ਦੇ ਵਿੱਚ, 8 ਪੈਨਸ਼ਨਾਂ ਤਾਂ ਸਾਡੀਆਂ ਹੀ ਰਹਿਣੀਆਂ।
ਨਹੀਂ ਨਹੀਂ, ਫਿਰ ਕੀ ਹੋਇਆ ਜੇ ਸਾਡੀਆਂ ਤਾਂ ਅਸੀਂ ਕਿਹੜਾ ਉਹਨੂੰ ਖਾਲੀ ਤੋਰਿਆ, ਮਿਹਨਤਾਂ ਵੀ ਤੁਹਾਡੀਆਂ ਹੀ ਹੋਈਆਂ ਆ ਤੇ ਪੈਨਸ਼ਨ ਦੇ ਹੱਕਦਾਰ ਵੀ ਤਾਂ ਅਸੀਂ ਆ। ਫਿਰ ਜੇ ਏਦਾਂ ਨਹੀਂ ਤਾਂ ਦੂਜੇ ਤਰ੍ਹਾਂ ਸਹੀ।
ਉਹ ਤਾਂ ਫੇਰ ਹੈਗਾ ਹੀ ਆ।
ਆਹੋ ਫਿਰ।
ਇਹਨੂੰ ਇਹ ਨਹੀਂ ਪਤਾ ਵੀ ਪੰਮੇ ਨੂੰ ਕਿੱਦਾਂ ਆ ਕੇ ਬੋਲੀਦਾ, ਕਿੱਦਾਂ ਆ ਕੇ ਔਖੀ ਹੁੰਦੀ ਸੀ।
ਫਿਰ ਉਹ ਔਖੀ ਦਾ ਮੈਂ ਸਬਕ ਵੀ ਸਿਖਾ ਕੇ ਭੇਜੀ, ਮੈਂ ਕਿਹੜਾ ਏਦਾਂ ਹੀ ਭੇਜਤੀ।
ਚੰਗਾ ਕੀਤਾ।
ਹਾਂ।
ਉੱਧਰ ਮੇਰਾ ਮਨ ਬੜਾ ਬਾਗੋ ਬਾਗ ਹੋਇਆ ਜਦੋਂ ਗੁੱਤ ਤੋਂ ਫੜ ਕੇ ਖਿੱਚਿਆ ਨਾ ਥੱਲੇ। ਜੇ ਥੋੜੀ ਹੈ ਨਾ ਜ਼ਿਆਦਾ ਜ਼ੋਰ ਨਾਲ ਡਿੱਗ ਜਾਂਦੀ, ਮੈਨੂੰ ਇਹ ਸੀ ਕਿਤੇ ਮੈਂ ਕਿਹਾ ਹੋਰ ਨਾ ਲੱਕੇ ਹੀ ਟੁੱਟ ਜਾਵੇ ਥੱਲੇ ਡਿੱਗ ਕੇ, ਹੋਰ ਨਾ ਮੁੜ ਕੇ ਨਵਾਂ ਹੀ ਮਸਲਾ ਪੈ ਜਾਵੇ।
ਨਹੀਂ ਨਹੀਂ, ਉਹ ਬੈਠ ਹੀ ਗਈ ਥੱਲੇ।
ਆਹੋ, ਚੰਗਾ ਕੀਤਾ।
ਆਹੋ, ਚੱਲ ਕੋਈ ਗੱਲ ਨਹੀਂ। ਨਹੀਂ, ਇੰਨਾ ਕੁ ਤਾਂ ਖਿੱਚਣਾ ਪੈਣਾ ਹੀ ਹੈ ਇਹਨਾਂ ਨੂੰ, ਕਿਉਂਕਿ ਇਹ ਜ਼ਿਆਦਾ ਨਾ ਮਤਲਬ ਕਿ ਉੱਲਰਦੀ ਵੀ ਬਹੁਤ ਸੀਗੀ।
ਹਾਂ, ਜ਼ਿਆਦਾ ਹੀ ਔਖੀ ਹੁੰਦੀ ਆ। ਹਾਂ,
ਆਪਣਾ ਜ਼ਿਆਦਾ ਐਟੀਟਿਊਡ ਦੇ ਵਿੱਚ ਆ ਵੀ ਹਾਂ ਵੀ ਮੈਂ ਹੀ ਮੈਂ ਆ, ਇਹ ਤਾਂ ਬੇਵਕੂਫ ਹੀ ਆ।
ਹੋ ਗਿਆ ਠੀਕ।
ਥੋੜੇ ਜਿਹਾ ਹੱਥ ਦਿਖਾਤੇ ਨਾ, ਅੱਗੇ ਤੋਂ ਥੋੜਾ ਜਿਹਾ ਸੋਚੂਗੀ ਸਮਝੂਗੀ ਤਾਂ ਫੇਰ ਪੰਗਾ ਲਊਗੀ ਮੇਰੇ ਨਾਲ।
ਦੋਨਾਂ ਤਰੀਕਿਆਂ 'ਚ ਠੰਡ ਪਾਤੀ, ਨਾਲੇ ਚਪੇੜਾਂ ਖਾ ਕੇ ਗਈ, ਗੁੱਤ ਪਟਾ ਕੇ ਗਈ, ਨਾਲੇ ਪੈਨਸ਼ਨ ਗਵਾ ਗਈ।
ਹਾਂ।
ਚੱਲ ਸਾਨੂੰ ਕੀ, ਸਾਡਾ ਕੰਮ ਹੋ ਗਿਆ।
ਚੱਲ ਹੋਰ
ਹੁਣ ਇੱਥੇ ਆ ਵੀ ਨਾ ਜਾਣ, ਹੌਲੀ ਬੋਲੋ।
ਹਾਂ, ਗੇਟ ਖੜਕਾਊਗੇ ਤਾਂ ਆਊਗੇ ਅੰਦਰ, ਕਿਤੇ ਕੰਧ ਟੱਪ ਕੇ ਆਉਣ ਲੱਗੇ ਆ।
ਆਹੋ,
ਹਾਂ ਚੱਲ ਤੂੰ ਆਪਣਾ ਕੰਮ ਨਿਬੇੜ ਲਾ, ਇੱਥੇ ਆ।
ਕੰਮ ਮੈਂ ਨਿਬੇੜੇ ਹੋਈ ਆ, ਮੈਂ ਹੁਣ ਕੀ ਕਰਨਾ, ਵਿਹਲੀ ਆ ਹੁਣ ਮੈਂ।
ਚੱਲ
ਹੁਣ ਮੈਨੂੰ ਘੜੀ ਫੋਨ ਫੜਾਓ, 10 ਮਿੰਟ ਮੈਂ ਵੀ ਬੈਠਾਂ।
ਆ ਫੜ, ਬਹਿ ਜਾ।
ਲਿਆ ਹੁਣ ਚਾਹ ਜਲਦੀ।
ਆ ਲੈ ਫੜ ਮਾਤਾ, ਚਾਹ ਪੀ, ਇੰਨੀ ਗਰਮੀ ਆ, ਤੈਨੂੰ ਚਾਹ ਸੁੱਝਦੀ ਆ।
ਮੇਰੀ ਗੱਲ ਸੁਣੋ, ਅੱਗੇ ਪੈਨਸ਼ਨ ਤੁਹਾਨੂੰ ਮਿਲਦੀ ਰਹੀ ਆ, ਅੱਧੀ ਉਹ ਇੱਕ ਮਹੀਨੇ ਦੀ ਲੈ ਜਾਂਦਾ ਸੀ, ਇੱਕ ਮਹੀਨੇ ਦੀ ਤੁਸੀਂ ਰੱਖ ਲੈਂਦੇ ਸੀ। ਜੇ ਮੈਨੂੰ ਫਰਜ਼ ਕੀਤਾ ਨਾ ਹੀ ਪੈਨਸ਼ਨ ਹੁੰਦੀ, ਫੇਰ ਵੀ ਤਾਂ ਮੈਨੂੰ ਰੋਟੀ ਦਿੰਦੇ ਹੀ ਤੁਸੀਂ।
ਆ ਬਹਿ ਜਾ ਮਾਤਾ, ਆ ਮੈਂ ਨਹੀਂ ਨਹੀਂ ਮੈਂ ਨਹੀਂ ਤੇਰੀਆਂ ਗੱਲਾਂ ਚ ਆਣੇ ਵਾਲਾ ਹੁਣ।
ਮੈਨੂੰ ਇੱਕ ਮਹੀਨਾ ਰੱਖ ਲਓ, ਇੱਕ ਮਹੀਨਾ ਦੇ ਦਿਓ ਮੈਨੂੰ ਰੋਟੀ।
ਚੱਲ ਚੱਲ ਘੁੱਟ ਪੀ, ਇੱਥੇ ਸੋਫਾ ਨਾ ਲਵੇੜ ਦੇਈਂ।
ਮਾਤਾ ਮੇਰੀ ਗੱਲ ਸੁਣ, 3 ਮਹੀਨੇ ਹੋ ਗਏ ਪੈਨਸ਼ਨ ਦਾ ਮੂੰਹ ਨਹੀਂ ਦੇਖਿਆ। ਜੇ ਪਿਛਲੇ ਮਹੀਨੇ ਦੇਖਣ ਲੱਗੇ ਤਾਂ ਉਹ ਚੱਕ ਕੇ ਤੂੰ ਲੈ ਗਈ ਆ।
ਨਹੀਂ ਫਿਰ ਜੇ ਮੈਨੂੰ ਨਾ ਹੀ ਪੈਨਸ਼ਨ ਮਿਲਦੀ ਫੇਰ?
ਫੇਰ ਮਾਤਾ ਤੂੰ ਆਸ਼ਰਮ ਹੁੰਦੀ, ਹੋਰ ਕਿੱਥੇ ਹੁੰਦੀ? ਆਸ਼ਰਮ ਘੱਟ ਆ।
ਚੱਲ ਚੱਲ ਉੱਠ, ਪੀ ਲਈ ਚਾਹ, ਚੱਲ। ਛੱਡ ਕੇ ਆਇਆ ਮੈਂ ਇਹਨੂੰ।
ਚਲੋ ਕੋਈ ਨਹੀਂ, ਬਸਦੇ ਵਸਦੇ ਰਹੋ ਪੁੱਤਰੋ, ਰਾਜੀ ਰਹੋ ਤੁਸੀਂ।
ਛੱਡ ਕੇ ਆਈ, ਹੁਣ ਪਿੱਛੇ ਨੂੰ ਨਾ ਮੋੜ ਕੇ ਲੈ ਆਈ।
ਉਹ ਅੱਛਾ, ਬਹਿ ਜਾ ਟੇਕ ਕੇ, ਤੈਂ ਵੱਖਰਾ ਸਿਰ ਖਾਧਿਆ ਆ। ਤੇਰੀ ਵਜ੍ਹਾ ਕਰਕੇ ਸਾਰਾ ਕੁਝ ਹੋਇਆ ਏ। ਫੋਨ ਚੱਕ ਲੈਂਦੀ ਤਾਂ ਆਪਣੇ ਕੋਲ ਹੁੰਦੀ ਪੈਨਸ਼ਨ ਹੁਣ।
ਹਾਂ ਆ ਗਈ ਮੈਂ ਤਾਂ ਛੁੱਟੀਆਂ ਕੱਟ ਕੇ।
ਚੱਲ ਚੱਲ ਮਾਤਾ ਚੱਲ।
ਨਹੀਂ ਰੱਖਿਆ ਕਾਹਤੇ ਨਹੀਂ?
ਮੇਰੀ ਗੱਲ ਸੁਣ ਲੈ, ਇੱਥੋਂ ਲੈ ਗਿਆ ਖੋ ਖੋ ਕੇ ਪੈਨਸ਼ਨ, ਮੇਰੇ ਤੋਂ ਨਹੀਂ ਭਰਾਵਾ ਰੱਖ ਹੁੰਦਾ, ਰੱਖ ਇਹਨੂੰ। ਆ ਮੈਂ ਚੱਲਿਆ ਆ।
ਉਹ ਉਧਰ ਨੂੰ ਧੱਕੇ ਮਾਰਦੇ ਆ, ਤੁਸੀਂ ਉਧਰ ਨੂੰ ਧੱਕੇ ਮਾਰਦੇ ਆ, ਮੇਰੀ ਤਾਂ ਜੂਨ ਹੀ ਖਰਾਬ ਆ।
ਸਾਡਾ ਕੀ ਕਸੂਰ ਵਾ? ਅਸੀਂ ਤਾਂ ਤੈਨੂੰ ਪੈਨਸ਼ਨ ਦੇ ਕੇ ਛੱਡੇ ਆਂਦਾ, ਹੁਣ ਚੋਰ ਕੋਈ ਰਸਤੇ ਚੋਂ ਖੋ ਕੇ ਲੈ ਜਾਵੇ, ਇਹਦੇ ਵਿੱਚ ਸਾਡਾ ਕੀ ਕਸੂਰ ਵਾ? ਚੱਲ।
ਨਿੰਦਰ, ਇਹ ਆ ਜਾ।
ਕਿਉਂ ਲੈ ਆਂਦਾ ਮਾਤਾ ਨੂੰ, ਰੱਖਿਆ ਨਹੀਂ ਉਹਨਾਂ ਨੇ?
ਲੈ, ਮਾਤਾ ਨੂੰ ਰੱਖ ਦੇ ਬਿਨਾਂ ਪੈਸੇ ਤੋਂ। ਸ਼ਿੰਦਾ ਕਹਿੰਦਾ ਕੋਈ ਚੋਰ ਲਿਫਾਫਾ ਖੋ ਕੇ ਲੈ ਗਿਆ, ਕੱਢ ਦਿੱਤੀ।
ਉਹ ਤਾਂ ਫੇਰ ਕੱਢਣੀ ਸੀ।
ਚੱਲ ਛੱਡ ਗੱਲਾਂ ਨੂੰ, ਪਹਿਲਾਂ ਮਾਤਾ ਨੂੰ ਪਾਣੀ ਜਾ ਪੁੱਛ, ਪਾਣੀ ਲਿਆ ਕੇ ਦੇ, ਫੇਰ ਚਾਹ ਬਣਾ ਮਾਤਾ, ਨਾਲੇ ਪੁੱਛ ਖਬਰੇ ਰੋਟੀ ਵੀ ਖਾਧੀ ਕਿ ਨਹੀਂ ਉਹਨਾਂ ਨੇ ਦਿੱਤੀ।
ਮਾਤਾ ਹੁਣ ਦੱਸ ਦੇ ਮੈਨੂੰ ਪਹਿਲਾਂ, ਚਾਹ ਪੀਣੀ ਕਿ ਰੋਟੀ ਖਾਣੀ ਆ?
ਮਰਜ਼ੀ ਆ, ਜੋ ਕੁਛ ਮਰਜ਼ੀ ਦੇ ਦੇ।
ਮਾਤਾ ਸਵੇਰ ਦੀ ਭੁੱਖੀ ਆ ਮੈਨੂੰ ਲੱਗਦਾ, ਦਿੱਤਾ ਨਹੀਂ ਉਹਨੇ ਕੁਝ ਵੀ।
ਚੱਲ ਪਹਿਲਾਂ ਰੋਟੀ ਖਾ ਲਵੇ, ਚਾਹ ਫਿਰ ਮੈਂ ਬਾਅਦ ਚ ਬਣਾ ਦਿੰਨੀ ਆ।
ਚੱਲ ਇਦਾਂ ਕਰ ਲਾ।
ਲੈ ਫੜ ਮਾਤਾ, ਸਬਜ਼ੀ ਨਹੀਂ ਮੈਂ ਬਣਾਈ, ਹੁਣ ਤੂੰ ਅਚਾਰ ਨਾਲ ਹੀ ਖਾ ਲਾ।
ਇਹ ਮੇਰੇ ਨਹੀਂ ਸੁੱਕੀ ਲੰਘਣੀ, ਮੈਨੂੰ ਚਾਹ ਦਾ ਹੀ ਕੱਪ ਬਣਾ ਦੇ।
ਲੈ ਹੁਣ ਸੁੱਕੀ ਨਹੀਂ ਅਖੇ ਲੰਘਣੀ। ਨਹੀਂ ਹੁਣ ਮੈਂ ਇੱਥੇ ਪਨੀਰ ਬਣਾ ਕੇ ਬੈਠੀ ਆ, ਬਣਾ ਲਊਂਗੀ ਸ਼ਾਮ ਨੂੰ ਸਬਜ਼ੀ, ਹੁਣ ਤੂੰ ਰੋਟੀ ਖਾ ਲਾ।
ਚੱਲ ਮਾਤਾ ਹੁਣ ਇਦਾਂ ਹੀ ਖਾ ਲਾ, ਸ਼ਾਮ ਨੂੰ ਸਬਜ਼ੀ ਨਾ ਖਾ ਲਈ।
ਚੱਲ ਕੋਈ ਨਹੀਂ, ਮੈਨੂੰ ਭੁੱਖ ਵੀ ਨਹੀਂ, ਮੈਂ ਖਾਣੀ ਵੀ ਨਹੀਂ, ਚਾਹ ਦਾ ਘੁੱਟ ਬਣਾ ਦੇ।
ਲੈ ਫੜ ਮਾਤਾ, ਚਾਹ ਪੀ ਲਾ।
ਬਿਸਕੁਟ ਦੇ ਨਾਲ ਖਾਣ ਨੂੰ।
ਮੇਰੀ ਗੱਲ ਸੁਣੋ, ਆਪੇ ਹੀ ਮੋਬਾਈਲ ਦੇਖ ਦੇਖ ਕੇ ਹੱਸੀ ਜਾਂਦੇ ਆ, ਮੇਰਾ ਕੋਈ ਫਿਕਰ ਹੈਗਾ? ਮੇਰੀ ਦਵਾਈ ਮੁੱਕੀ ਹੋਈ ਆ, ਮੈਨੂੰ ਦਵਾਈ ਲਿਆ ਦਿੰਦੇ।
ਲੈ ਦੱਸ ਮੰਮੀ, ਪੈਨਸ਼ਨ ਤਾਂ ਤੁਸੀਂ ਸ਼ਿੰਦੇ ਨੂੰ ਦੇ ਕੇ ਆਏ ਆ, ਤੇ ਸ਼ਿੰਦੇ ਨੂੰ ਕਹਿਣਾ ਸੀਗਾ ਵੀ ਹੁਣ ਪੈਨਸ਼ਨ ਲਈ ਆ ਤੇ ਦਵਾਈ ਵੀ ਲਿਆ ਕੇ ਦੇ ਮੈਨੂੰ।
ਹੁਣ ਤੁਹਾਨੂੰ ਉਦਣ ਦੱਸਿਆ ਤਾਂ ਹੈ, ਪੈਨਸ਼ਨ ਕਿਹੜਾ ਮੇਰੇ ਕੋਲ ਰਹੀ ਆ? ਨਾ ਮੇਰੇ ਕੋਲ ਰਹੀ, ਨਾ ਛਿੰਦੇ ਕੋਲ ਰਹੀ, ਉਹ ਤਾਂ ਦਾਦੇ ਮਗਾਣਾ ਕੋਈ ਚੋਰੀ ਠੱਗ ਕੋਈ ਖੋਹ ਕੇ ਲੈ ਗਿਆ।
ਲੈ ਦੱਸ।
ਸੁਣ ਮੇਰੀ ਗੱਲ ਮਾਤਾ, ਜਿਹੜੀ ਤੂੰ ਨਾ ਗੋਲੀ ਖਾ ਕੇ ਦਿਨ ਨੂੰ ਸੁੱਤੀ ਰਹਿਨੀ, ਸੜਾਕੇ ਮਾਰਦੀ ਰਹਿਨੀ, ਉਹ ਗੋਲੀ ਨਾ ਖਾਈ, ਉਹੀ ਰਾਤ ਨੂੰ ਖਾ ਲਈ। ਜਿੱਦਣ ਮੁੱਕ ਜੂਗੀ, ਅੱਧ ਵਿੱਚ ਅੱਧੀ ਹੋ ਗਈ, ਅਸੀਂ ਲਿਆ ਦੇਵਾਂਗੇ। ਨਾ ਇੱਕ ਵੇਲੇ ਖਾ ਲਾ।
ਇੱਕ ਵੇਲੇ ਖਾ ਲਿਆ ਕਰ, ਦੋ ਵੇਲੇ ਨਾ ਖਾਵੀਂ।
ਕੋਈ ਜ਼ਰੂਰੀ ਆ ਵੀ ਇੰਨੀਆਂ ਦਵਾਈਆਂ ਖਾ ਖਾ ਕੇ ਸਾਰਾ ਦਿਨ ਘੂਕੀ ਚੜ ਕੇ ਸੁੱਤੀ ਰਹਿਣਾ? ਨਾ ਖਾਈ। ਨਾਲੇ ਮੈਨੂੰ ਇਹ ਦੱਸ, ਆ ਸੂਟ ਹੁਣ ਪਿਆ ਸੀ ਘਰ, ਮੈਂ ਠੀਕ ਕਰਕੇ ਦਿੱਤਾ, ਆ ਗਿਆ ਸਹੀ?
ਹੋਰ ਠੀਕ ਆ, ਵਧੀਆ ਆ, ਟਾਈਮ ਪਾਸ ਕਰਨਾ ਆ, ਕੋਈ ਗੱਲ ਨਹੀਂ।
ਫੇ ਹੁਣ ਟਾਈਮ ਪਾਸ ਤਾਂ ਕਰਨਾ ਆ, ਹੁਣ ਸਾਡੇ ਕੋਲ ਹੋਣ ਤਾਂ ਹੀ ਅਸੀਂ ਤੈਨੂੰ ਲੈ ਕੇ ਦਈਏ, ਕਿਆ ਕਰੀਏ?
ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਤੁਹਾਨੂੰ।
ਹੁਣ ਦਵਾਈ ਦਾ ਫਰਜ਼ ਤਾਂ ਮਾਤਾ ਉਹਦਾ ਹੀ ਬਣਦਾ ਸੀਗਾ। ਹੁਣ ਚਾਹੇ ਚੋਰ ਖਾ ਗਿਆ, ਚਾਹੇ ਨਹੀਂ ਪਹੁੰਚੀ ਉਹਦੇ ਕੋਲ, ਹੁਣ ਸਾਡਾ ਥੋੜ੍ਹਾ ਇਹਦੇ ਵਿੱਚ ਕੋਈ ਦੋਸ਼ ਆ।
ਹੋਰ
ਹੁਣ ਆਪਾਂ ਤਾਂ ਚਲੋ ਫੇਰ ਵੀ ਇਦਾਂ ਕਰਦੇ ਆ ਵੀ ਤੈਨੂੰ 10 ਕੁ ਦਿਨਾਂ ਦੀ ਦਵਾ ਲਿਆ ਆਉਂਦੇ ਆ, ਤੂੰ ਇੱਕ ਗੋਲੀ ਰਾਤ ਨੂੰ ਖਾ ਲਈ ਤੇ ਲੰਘ ਲੁੰਘ ਜਾਊਗਾ, ਫਿਰ ਲੈ ਆਵਾਂਗੇ 10 ਕੁ ਦਿਨਾਂ ਦੀ।
ਕਿਤੇ ਸਸਤੀ ਐ, ਇੰਨੀ ਮਹਿੰਗੀ ਦਵਾ ਆਂਦੀ ਆ।
ਉਹੀ ਤਾਂ ਮਹਿੰਗੀ ਦਵਾ ਆ।
ਚਲੋ ਦੇਖ ਲਿਓ ਜਿੱਦਾਂ ਤੁਹਾਡੀ ਮਰਜ਼ੀ, ਕੋਈ ਗੱਲ ਨੀ।
ਇੱਥੇ ਕਿਹੜਾ ਮਾਰੋ ਮਾਰ ਪਈ ਓ ਵੀ ਕਮਾਈ ਬਹੁਤ ਆਂਦੀ, ਬਹੁਤ ਆਂਦੀ। ਉਹ ਤਾਂ ਨਾਲ ਮਾੜੀ ਮੋਟੀ ਅਸੀਂ ਪੈਨਸ਼ਨ ਦੇ ਨਾਲ ਗੁਜ਼ਾਰਾ ਕਰਦੇ ਆ, ਉਹ ਵੀ ਸਾਡੇ ਹੱਥੋਂ ਹੁਣ ਐਤਕੀ ਸਾਨੂੰ ਮਿਲਣੀ ਨਹੀਂ ਸੀ। ਉਹਨਾਂ ਨੇ ਸਾਂਭਣਾ ਸੀ, ਉਹਨਾਂ ਨੇ ਦਵਾ ਦਾਰੂ ਲੈ ਕੇ ਦੇਣੀ ਸੀ, ਉਹ ਵੀ ਜਾਂਦੀ ਲੱਗੀ ਅਗੇ, ਉਹ ਵੀ ਸਾਡੇ ਕੋਲ ਤੈਨੂੰ ਛੱਡ ਗਏ।
ਉਹ ਖਰਚਾ ਤਾਂ ਹੁਣ ਸਾਨੂੰ ਪੈ ਗਿਆ।
ਖਰਚਾ ਤਾਂ ਸਾਨੂੰ ਪੈ ਗਿਆ ਮਹੀਨੇ ਦਾ।
ਫੇਰ ਜੇ ਉਹਨੂੰ ਫੋਨ ਕੀਤਾ, ਉਹ ਲੈਣ ਨਹੀਂ।
ਫੇਰ ਕਹਿਣਾ ਮੇਰੇ
ਹੁਣ ਅਸਲੀ ਮਾਤਾ ਕਸੂਰ ਹੈਗਾ ਸ਼ਿੰਦੇ ਦਾ, ਜੇ ਸ਼ਿੰਦਾ ਆ ਕੇ ਲੈ ਜਾਂਦਾ ਤਾਂ ਕੁਝ ਵੀ ਨਹੀਂ ਸੀ ਹੋਣਾ।
ਫੋਨ ਚੱਕ ਲੈਂਦਾ।
ਫੇਰ
ਆਹੋ ਵੀ ਫੋਨ ਚੱਕ ਲੈਂਦਾ, ਆ ਕੇ ਲੈ ਜਾਂਦਾ। ਨਾ ਉਹਨੇ ਮਹਾਰਾਣੀ ਨੇ ਚੱਕਿਆ, ਨਾ ਉਹਨੇ ਚੱਕਿਆ।
ਹੋ ਲੈ, ਮਾਤਾ ਕਿਸਮਤ ਸਾਡੀ ਮਾੜੀ ਆ, ਸਾਡੀ ਕਿਸਮਤ ਮਾੜੀ ਆ, ਜਿਨ੍ਹਾਂ ਨੂੰ ਹੁਣ ਤੇਰਾ ਇੱਕ ਮਹੀਨੇ ਦਾ ਉੱਤੋਂ ਹੋਰ ਬੋਝ ਝੱਲਣਾ ਪੈਣਾ, ਰੋਟੀ ਪਾਣੀ, ਕੱਪੜੇ, ਦਵਾਈਆਂ।
ਉਹਨਾਂ ਦੀ ਵੀ ਕਿਸਮਤ ਮਾੜੀ, ਕਿਸਮਤ ਮਾੜੀ ਦੀਆਂ ਹੀ ਗੱਲਾਂ ਆ।
ਉਹਦਾ ਤਾਂ ਕੁਝ ਵੀ ਨਹੀਂ ਗਿਆ, ਉਹ ਤਾਂ ਚੁੱਪ ਕਰਕੇ ਸਕੂਟਰੀ ਦੇ ਮਗਰ ਬਿਠਾ ਕੇ ਤੁਹਾਨੂੰ ਛੱਡ ਕੇ ਚਲਾ ਗਿਆ।
ਚੱਲ ਹੁਣ ਮਾਤਾ ਨੂੰ ਵੀ ਪਤਾ ਲੱਗ ਗਿਆ ਨਾ ਕਿੰਨਾ ਕੁ ਚੰਗਾ ਆ ਮੇਰਾ ਪੁੱਤ।
ਜਾਂ ਤਾਂ ਰੱਖ ਲੈਂਦਾ ਹੁਣ ਉਹੀ ਇੱਕ ਮਹੀਨਾ ਫੇ।
ਅਸੀਂ ਵੀ ਤਾਂ ਬਿਨਾਂ ਪੈਨਸ਼ਨ ਤੋਂ ਹੀ ਰੱਖਣਾ ਹੁਣ, ਉਹ ਵੀ ਰੱਖ ਕੇ ਦੱਸਦਾ ਬਿਨਾਂ ਪੈਨਸ਼ਨ ਤੋਂ। ਗੱਲ ਦਾ ਸਵਾਦ ਤਾਂ ਤਾਂ ਸੀਗਾ ਵੀ ਹਾਂ ਵੀ ਉਹਨੇ ਰੱਖ ਲਿਆ। ਛੋਟੇ ਦੇ ਹਰ ਵੇਲੇ ਗੁਣ ਗਾਉਂਦੀ, ਉਹ ਚੰਗੇ ਆ, ਉਹ ਐ ਆ, ਉਹ ਐ ਆ। ਪਤਾ ਲੱਗ ਗਿਆ ਹੁਣ। ਮਾਤਾ ਸੁਣ ਮੇਰੀ ਗੱਲ, ਜਦੋਂ ਮੈਂ ਸਵੇਰੇ ਤੇਰੇ ਨਾਲ ਪੈਨਸ਼ਨ ਨੂੰ ਚੱਲੀ ਸੀ, ਮੈਂ ਕੀ ਕਿਹਾ ਸੀ ਵੀ ਮੈਂ ਦਵਾ ਲੈ ਕੇ ਆਣੀ ਆ। ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਸੀ ਵੀ ਤੂੰ ਮੈਨੂੰ ਪੈਸੇ ਦੇਈਂ। ਤੂੰ ਮੈਨੂੰ ਬਿਨਾਂ ਮਤਲਬ ਤੋਂ ਟਕੇ ਵਰਗਾ ਜਵਾਬ ਦੇ ਦਿੱਤਾ, ਸਾਫ਼ ਕਹਿ ਦਿੱਤਾ ਆਪਣੇ ਪੈਸੇ ਲੈ ਜਾਈਂ, ਮੈਂ ਪੈਸੇ ਨਹੀਂ ਦੇਣੇ 40,000 ਚੋਂ, ਦਵਾ ਨਹੀਂ ਮੈਂ ਲੈ ਕੇ ਦੇਣੀ। ਨਹੀਂ ਹੁਣ ਮੈਨੂੰ ਇਹ ਗੱਲ ਦੱਸ, ਆ ਜਿਹੜੀ ਹੁਣ ਤੈਨੂੰ ਦਵਾ ਲੈ ਕੇ ਦੇਣੀ, ਅਸੀਂ ਨਹੀਂ ਪੈਸੇ ਲਾਉਣੇ? ਉਹ ਕਿਹੜਾ ਫ੍ਰੀ ਆਣੀ ਆ?
ਪੁੱਤ ਹੁਣ ਉਹੀ ਗੱਲ ਨਾ ਲੈ ਕੇ ਫੜ, ਜੇ ਮੇਰੇ ਕੋਲ ਹੁਣ ਕਹੇ ਹੀ ਹੋ ਗਿਆ, ਮੈਂ ਤਾਂ ਤਾਂ ਕਹਿ ਦਿੱਤਾ ਸੀ, ਮੈਂ ਕਿਹਾ ਜੇ ਪੈਨਸ਼ਨ ਦੇ ਵਿੱਚੋਂ ਦਵਾਈ ਤੂੰ ਲੈ ਲਈ, ਉਹਨੇ ਵੀ ਜਾਂਦਿਆਂ ਨੇ ਮੈਨੂੰ ਪੈ ਜਾਣਾ ਜਾਂਦੀ ਨੂੰ ਵੀ ਬਾਕੀ ਪੈਸੇ ਕਿੱਥੇ ਆ। ਮੈਂ ਤਾਂ ਤਾਂ ਕਹਿ ਦਿੱਤਾ ਸੀ, ਹੋਰ ਮੈਨੂੰ ਤੂੰ ਕਿਹੜਾ ਦਪਿਆਰੀ ਆ, ਤੂੰ ਵੀ ਉਦਾਂ ਦੀ ਆ ਜਿੱਦਾਂ ਦੀ ਉਹ ਆ। ਤੇ ਜੇ ਉਹ ਪੈਨਸ਼ਨ ਧੁਰ ਪਹੁੰਚ ਜਾਂਦੀ ਫੇਰ ਤਾਂ ਉਹਨੇ ਦਵਾਈ ਮੈਨੂੰ ਲੈ ਹੀ ਦੇਣੀ ਸੀ, ਉਹ ਤਾਂ ਰਸਤੇ ਵਿੱਚ ਹੀ।
ਮਾਤਾ ਕਸੂਰ ਤਾਂ ਸਾਡਾ ਆ ਜਿਹੜਾ ਅਸੀਂ ਸ਼ਿੰਦੇ ਦਾ ਸੋਚ ਲਿਆ, ਤੈਨੂੰ ਇੱਕ ਦਿਨ ਪਹਿਲਾਂ ਪੈਨਸ਼ਨ ਲੈ ਕੇ ਦੇ ਕੇ ਛੱਡਣ ਚੱਲ ਗਏ। ਨਹੀਂ ਹੁਣ ਨੁਕਸਾਨ ਕਿਹਦਾ ਹੋਇਆ? ਨੁਕਸਾਨ ਉੱਤੋਂ ਸਾਡਾ ਹੀ ਹੋਇਆ, ਅਗਲਿਆਂ ਨੇ ਚੁੱਪ ਕਰਕੇ ਤੈਨੂੰ ਇੱਧਰ ਨੂੰ ਤੋਰ ਦਿੱਤਾ। ਹੁਣ ਇੱਕ ਮਹੀਨਾ ਰੋਟੀਆਂ ਵੀ ਅਸੀਂ ਦਈਏ ਤੇ ਤੇਰਾ ਕੱਪੜਾ ਲੀੜਾ ਵੀ ਅਸੀਂ ਧੋਈਏ, ਦਵਾ ਦਾਰੂ ਵੀ ਅਸੀਂ ਦਈਏ, ਤੂੰ ਦੱਸ ਤੇ ਸਾਡਾ ਕੀ ਫਾਇਦਾ ਹੋਇਆ? ਨੁਕਸਾਨ ਹੀ ਨੁਕਸਾਨ ਆ ਪੂਰਾ ਮਹੀਨਾ। ਹੁਣ ਸਾਡੇ ਤੇ ਫੇਰ ਬੋਝ ਬਣੀ ਬੈਠੀ ਰਹੂੰਗੀ ਇੱਕ ਮਹੀਨਾ ਤੂੰ।
ਮਾਤਾ ਸਾਡਾ ਸਹੀ ਗੱਲ ਕਹਿੰਦੀ ਆ ਇਹ, ਨੁਕਸਾਨ ਸਾਡਾ ਹੀ ਆ ਸਾਰਾ ਹੋਇਆ। ਇੱਕ ਮਹੀਨਾ ਅਸੀਂ ਹੁਣ ਤੇਰਾ ਨੁਕਸਾਨ ਝੱਲਣਾ ਪੂਰਾ। ਉਹਦਾ ਤਾਂ ਕੁਝ ਵੀ ਨਹੀਂ ਗਿਆ, ਉਹ ਤਾਂ ਚੁੱਪ ਕਰਕੇ ਕੰਨ ਚ ਉਂਗਲ ਪਾਈ, ਇੱਥੇ ਲਾ ਕੇ ਅਗਲਾ ਤਿੱਤਰ ਹੋਇਆ।
ਹੋਰ ਕੀ ਆ ਫੇਰ।
ਕੀ ਕਰਨਾ, ਸਿਆਣਿਆਂ ਦੀ ਤਾਂ ਜੂਨ ਹੀ ਬੁਰੀ ਆ। ਕੀ ਕਰਨਾ, ਚਲੋ ਹੁਣ ਟਾਈਮ ਪਾਸ ਤਾਂ ਕਰਨਾ ਹੀ ਆ। ਪੁੱਤ ਮੇਰੀ ਗੱਲ ਸੁਣ, ਪਹਿਲੇ ਮਹੀਨੇ ਦੀ ਵੀ ਪੈਨਸ਼ਨ ਤੁਸੀਂ ਰੱਖ ਲਈ, ਦੂਜੇ ਮਹੀਨੇ ਦੀ ਉੱਥੋਂ ਮੈਂ ਆਈ ਭੁਲੇਖੇ ਨਾਲ ਬੈਗ 'ਚ ਆ ਗਈ, ਇੱਥੇ ਹੀ ਸੀ, ਉਹ ਕਿਤੇ ਗਈ ਤਾਂ ਨਹੀਂ ਪੈਨਸ਼ਨ।
ਨਾ ਮਾਤਾ, ਮੈਂ ਤੈਨੂੰ ਕਿਹਾ ਸੀ ਲੈ ਕੇ ਆ, ਮੈਂ ਤੈਨੂੰ ਕਿਹਾ ਸੀ ਲੈ ਕੇ ਆ।
ਚਲੋ ਭੁਲੇਖੇ ਨਾਲ ਆ ਗਈ, ਉਹਦੀ ਉੱਗ ਸੁੱਗ ਨਹੀਂ ਤੁਸੀਂ ਕੱਢੀ, ਫੇਰ ਵੀ ਮੈਂ ਗੱਲ ਦਬਾ ਲਈ, ਤੁਹਾਡੇ ਹੱਕ 'ਚ ਕੀਤੀ ਗੱਲ। ਤੀਜੇ ਮਹੀਨੇ ਦੀ ਆ ਹੁਣ ਕੋਈ ਖੋਹ ਕੇ ਲੈ ਗਿਆ, ਤੇ ਚੌਥੇ ਮਹੀਨੇ ਦੀ ਫੇਰ ਤੁਹਾਡੀ ਵਾਰੀ ਆ। 4 ਮਹੀਨੇ ਉਹਨਾਂ ਨੇ ਵੀ ਕੱਢਣੇ ਹੀ ਆ, ਉਹਨਾਂ ਦਾ ਵੀ ਜਿਗਰਾ ਦੇਖੋ।
ਤੇ ਮਾਤਾ, ਸਾਡੀ ਬਾਰੀ ਪੈਨਸ਼ਨ ਦੀ ਤਾਂ ਅਸੀਂ ਲੈਣੀ ਆ, ਦੱਸੋ ਨਾ ਲਈਏ?
ਤੁਸੀਂ ਤਾਂ ਵਾਰੀਆਂ ਪਾ ਲਈਆਂ, ਤੇ ਮੇਰਾ ਕੀ ਹਾਲ ਆ? ਮੇਰਾ ਵੀ ਦੱਸੋ।
ਮਾਤਾ ਬੜੀ ਸੋਹਣੀ ਆ ਤੂੰ, ਉਹਨਾਂ ਵਾਂਗੂ ਨਹੀਂ ਰੱਖਿਆ ਆ ਵੀ ਹਾਂ ਵੀ ਬਾਂਹ ਫੜੀ ਤਾਂ ਤੋਰਤਾ।
ਲੈ ਦੱਸ, ਅਸੀਂ ਐਦਾਂ ਤਾਂ ਨਹੀਂ ਕੀਤੀ। ਨਹੀਂ, ਜਦੋਂ ਪਿਛਲੀ ਵਾਰੀ ਉਹ ਛੱਡ ਕੇ ਦਵਾ ਵੀ ਨਹੀਂ ਲੈ ਕੇ ਦਿੱਤੀ, ਅਸੀਂ ਰੱਖਿਆ ਵੀ, ਅਸੀਂ ਦਵਾ ਵੀ ਲੈ ਕੇ ਦਿੱਤੀ।
ਫੇਰ ਲੈ ਕੇ ਦਿੱਤੀ ਆ।
ਅਸੀਂ ਐਦਾਂ ਤਾਂ ਨਹੀਂ ਸਕੂਟਰੀ ਮਗਰ ਬਿਠਾ ਕੇ ਛੱਡਿਆ ਜਾ ਕੇ, ਚੱਲ ਵੀ ਸਾਂਭੋ।
ਨਹੀਂ ਤੇ ਕੀ ਗੱਲ, ਮਾਤਾ ਨੂੰ ਕੀ ਨਹੀਂ ਪਤਾ ਆ? ਉਦਣ ਗਈ, ਅਗਲੇ ਨੇ ਫਟਾਫਟ ਬਾਂਹ ਤੋਂ ਫੜ ਕੇ ਅਖੇ ਬਾਹਰ ਕੱਢ ਦਿੱਤਾ। ਉਦਣ ਕੱਢਤਾ ਆ, ਹੁਣ ਫੇਰ ਤੋਰ ਦਿੱਤਾ, ਛੱਡ ਗਏ ਨਾ। ਅਸੀਂ ਏਦਾਂ ਨਹੀਂ ਕੀਤੀ।
ਤੂੰ ਜਿੰਨਾ ਮਰਜ਼ੀ ਕਰ, ਸੁਣ ਮੇਰੀ ਗੱਲ, ਤੂੰ ਜੋ ਮਰਜ਼ੀ ਕਰ ਮਾਤਾ ਦਾ, ਭਾਵੇਂ ਤੂੰ ਇੱਥੇ ਬਸ ਪੈਣੀਆਂ ਜੁੱਤੀਆਂ ਹੀ ਆ, ਸਾਡੀ ਕਿਸਮਤ 'ਚ ਜੁੱਤੀਆਂ ਲਿਖੀਆਂ, ਮੁੜ ਘਿੜ ਕੇ ਮਾਤਾ ਨੇ ਗੁਣ ਤਾਂ ਉਹਦੇ ਗਾਉਣੇ ਆ।
ਪੈਣੀਆਂ ਜੁੱਤੀਆਂ ਹੀ ਆ, ਬਸ ਇਹ ਸੋਚ ਲਓ, ਉਹਦੇ ਹੀ ਗਾਣੇ ਆ। ਗੱਲ ਤਾਂ ਇੱਥੇ ਮੁੱਕਦੀ ਆ ਨਾ।
ਹਾਂ, ਗੱਲ ਇੱਥੇ ਮੁਕਾ ਤੂੰ।
ਮਾਤਾ ਏਦਾਂ ਕਰੀ ਫੇ, ਅਗਲੇ ਮਹੀਨੇ ਦੀ ਪੈਨਸ਼ਨ ਸਾਨੂੰ ਨਾ ਦੇਈ, ਸ਼ਿੰਦੇ ਨੂੰ ਦੇ ਦੇਈ। ਨਾਲੇ ਫੇ ਸ਼ਰਾਬਾਂ ਪੀ ਪੀ ਕੇ ਰਸਤੇ 'ਚ ਡਿੱਗਿਆ ਤਾਂ ਰਹੂਗਾ, ਨਾਲੇ ਤੈਨੂੰ ਸਕੂਨ ਰਹੂਗਾ।
ਨਹੀਂ, ਮੇਰੀ ਗੱਲ ਸੁਣ ਨਿੰਦਰ, ਗੱਲ ਤਾਂ ਦਵਾਈ ਦੀ ਹੋਈ ਆ, ਹਾਂ ਕਿੱਥੋਂ ਲੈ ਆਈ ਤੂੰ? ਸ਼ਰਾਬਾਂ ਪੀ ਕੇ ਡਿੱਗਿਆ ਰਹੂਗਾ, ਇਹ ਕਿੱਥੇ ਦੀ ਗੱਲ ਆ? ਮੇਰੀ ਗੱਲ ਸੁਣ, ਜੇ ਤੁਸੀਂ ਚਾਹੁੰਦੇ ਆ ਨਾ ਤੇ ਮੈਂ ਗੁਰਦੁਆਰੇ ਰੋਟੀ ਖਾ ਆਇਆ ਕਰਾਂ, ਫੇਰ ਤੁਹਾਡਾ ਸਰ ਜਾਊ।
ਲੈ ਫੇਰ ਕੀ ਹੋਇਆ, ਗੁਰਦੁਆਰੇ ਖਾ ਆਉਂਗੀ ਤਾਂ ਕੀ ਹੋ ਜਾਊਗਾ? ਲੋਕੀ ਖਾਂਦੇ ਹੀ ਆ, ਨਾਲੇ ਤੇਰੀਆਂ ਲੱਤਾਂ ਚੱਲਦੀਆਂ ਰਹੂਗੀਆਂ। ਇੱਥੇ ਵੀ ਤਾਂ ਸਾਰਾ ਦਿਨ ਮੰਜੇ ਬੈੱਡ ਹੀ ਤੋੜਦੀ ਆ।
ਨਿੰਦਰ, ਮੇਰੀ ਗੱਲ ਸੁਣ ਇੱਕ ਇੱਧਰ ਆ ਕੇ।
ਹਾਂ ਦੱਸੋ।
ਰਾਤ ਨੂੰ ਸੌਣਾ ਚਾਹੁੰਦੀ ਆ ਵੀ ਦੋ ਘੜੀਆਂ ਰਾਤ ਨੂੰ ਚੰਗੀ ਤਰ੍ਹਾਂ ਸੌ ਜਾਵਾਂ?
ਕੀ ਗੱਲ?
ਜੇ ਤਾਂ ਤੂੰ ਦਵਾ ਲਿਆ ਕੇ ਦੇ ਦੋਗੀ ਤਾਂ ਮਾਤਾ ਨੇ ਰਾਤ ਨੂੰ ਟਿਕਣਾ। ਜੇ ਤੂੰ ਕਵੇਂ ਵੀ ਮੈਂ ਮਾਤਾ ਨੂੰ ਦੁਬਾਰਾ ਲਿਆ ਕੇ ਦੇਵਾਂ, ਤਾਂ ਮਾਤਾ ਨੇ ਰਾਤ ਨੂੰ ਸਾਰੀ ਰਾਤ ਫਿਰ ਤੈਨੂੰ ਪਤਾ ਹੀ ਆ ਕੀ ਕਰਦੀ ਹੁੰਦੀ ਆ, ਨਾ ਸੌਣਾ ਤੇ ਨਾ ਸੌਣ ਦੇਣਾ।
ਨਹੀਂ, ਮੈਨੂੰ ਕੀ ਮਤਲਬ ਇਸ ਗੱਲ ਨਾਲ? ਮੇਰੇ ਵੱਲੋਂ ਸਾਰੀ ਰਾਤ ਖਾਉਂ ਖਾਉਂ ਕਰੇ, ਮੇਰੇ ਵੱਲੋਂ ਹਾਏ ਹਾਏ ਕਰੇ, ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ।
ਨਹੀਂ ਫਿਰ ਤੂੰ ਰੌਲੇ ਰੱਪੇ 'ਚ ਸੌ ਲਊਗੀ?
ਤੇ ਮੈਂ ਹੁਣ ਕੋਲ ਸੋਣਾ, ਉਹ ਤੇ ਅੰਦਰ ਪੈ ਜਾਵੇ। ਮੈਂ ਸੁਣੋ ਮੇਰੀ ਗੱਲ ਆ, ਮੈਂ ਨਿੰਬੂ ਪਾਣੀ ਬਣਾਤਾ, ਤੁਹਾਨੂੰ ਦੇ ਦੇਵਾਂ?
ਦੇ ਦੇ।
ਤੇ ਮੈਂ ਚੱਲੀ ਆ ਬਾਜ਼ਾਰ ਨੂੰ, ਮੈਂ 3-4 ਸੂਟ ਨਾ ਪਸੰਦ ਕਰਕੇ ਆਈ ਹਾਂ, ਮੇਰੀ ਫਰੈਂਡ ਦੇ ਨਾ ਉੱਥੇ ਪਾਰਟੀ ਆ ਤੇ ਮੈਂ ਪਾਣੇ ਆ। ਆ ਫੜੋ।
ਤੇ ਤੂੰ ਯਾਰ ਚਾਰ ਇਕੱਠੇ ਪਾ ਲੈਣੇ ਆ, ਦੋ ਹੁਣ ਲੈ ਲੈ ਤੂੰ, ਦੋ ਮਾਤਾ ਨੂੰ ਲਿਆ ਦੇ।
ਓਹੋ, ਮਾਤਾ ਨੂੰ ਪਹਿਲਾਂ ਮਾਤਾ ਦੀ ਲੱਤ ਫਸਾ ਲਿਆ ਕਰੋ ਤੁਸੀਂ।
ਨਹੀਂ ਤੂੰ ਚਾਰ ਇਕੱਠੇ ਪਾ ਲਊਗੀ ਫੇਰ ਜੇ ਪਾਰਟੀ ਆ ਤਾਂ?
ਪਾਰਟੀ ਤੇ ਮੈਂ ਪਾਣੇ ਨਹੀਂ, ਦੱਸ 2-3 ਦਿਨ ਅਗਲੇ ਦੇ ਪ੍ਰੋਗਰਾਮ ਆ, ਮੈਨੂੰ ਜਾਣਾ ਪੈਣਾ ਆ।
ਕੋਈ ਗੱਲ ਨਹੀਂ।
ਮੈਂ ਮਾਤਾ ਨੂੰ ਆਂਦੀ ਹੋਈ ਨਾ ਉੱਥੇ ਸੇਲ ਲੱਗਦੀ ਆ, ਉੱਥੋਂ ਲਿਆ ਦੂੰਗੀ ਪੁਰਾਣੇ ਸੂਟਾਂ ਦੀ।
ਮਾਤਾ ਸੁਣ ਮੇਰੀ ਗੱਲ, ਤੈਨੂੰ ਸਿੰਪਲ ਪਾਣੀ ਦੇ ਦਿੰਨੀ ਆ, ਉਹ ਪੀ ਲੈ, ਤੂੰ ਰਹਿਣ ਦੇ ਨਿੰਬੂ ਪਾਣੀ ਪੀਣੇ ਨੂੰ।
ਚੱਲ ਮੈਨੂੰ ਵੀ ਦੇ ਦੇ ਨਿੰਬੂ ਪਾਣੀ। ਉਹਨੂੰ ਵੀ ਕਿਹਾ ਸੀ ਪੂਜਾ ਨੂੰ, ਉਹਨੇ ਵੀ ਨਹੀਂ ਦਿੱਤਾ ਨਿੰਬੂ ਪਾਣੀ, ਚਾਹ ਦਾ ਕੱਪ ਬਣਾ ਕੇ ਮੇਰੇ ਮੱਥੇ ਮਾਰਿਆ।
ਲੈ ਫੜ ਫੇ, ਲੈ ਫੜ ਫੇ ਪੀ ਲੈ।
ਦੇ ਦੇ ਯਾਰ ਮਾਤਾ ਨੂੰ, ਕੋਈ ਗੱਲ ਨਹੀਂ।
ਸੁਣ ਮੇਰੀ ਗੱਲ, ਮੁੜ ਕੇ ਨਾ ਖਾਉ ਖਾਉ ਕੀਤੀ ਤਾਂ ਫੇ ਮੈਨੂੰ ਨਾ ਕਹੀਂ, ਫੜ ਪੀ ਲੈ।
ਚੱਲ ਪੁੱਤ, ਮੇਰੀ ਗੱਲ ਸੁਣ, ਜੇ ਉਹ ਸੂਟਾਂ ਨੂੰ ਕਹਿੰਦੀ ਆ ਤਾਂ ਕੋਈ ਗੱਲ ਨਹੀਂ, ਲੈ ਦੇ, ਕੋਈ ਗੱਲ ਨਹੀਂ, ਮੈਂ ਗਾਂਹ ਲੈ ਲੂੰਗੀ ਸੂਟ, ਮੇਰੀ ਕੋਈ ਗੱਲ ਨਹੀਂ। ਜੇ ਦਵਾਈ ਦਾ ਵੀ ਨਹੀਂ ਤੁਹਾਡੇ ਕੋਲ ਸਰਦਾ ਤੇ ਕੋਈ ਗੱਲ ਨਹੀਂ, ਦਵਾਈ ਵੀ ਰਹਿਣ ਦਿਓ, ਮੈਂ ਔਖੀ ਸੌਖੀ ਟਾਈਮ ਕੱਢ ਲੂੰਗੀ, ਕੋਈ ਗੱਲ ਨਹੀਂ, ਤੂੰ ਇਹਨੂੰ ਲੈ ਦੇ ਚਾਰ ਸੂਟ।
ਨਹੀਂ ਫੇ ਮਾਤਾ ਮੈਨੂੰ ਕੋਈ ਸਾਨ ਆ, ਮੇਰੇ ਵੱਲੋਂ ਔਖੀ ਸੌਖੀ ਕੱਢ, ਜਿੱਦਾਂ ਮਰਜ਼ੀ ਕੱਢ, ਮੈਨੂੰ ਕੋਈ ਮਤਲਬ ਨਹੀਂ ਇਸ ਚੀਜ਼ ਨਾਲ।
ਨਹੀਂ ਪੁੱਤ, ਮੈਂ ਏਦਾਂ ਗੁੱਸੇ 'ਚ ਨਹੀਂ ਕਹਿੰਦੀ, ਮੈਂ ਆਪਣੇ ਦੇਖ ਸੋਚ ਕੇ ਕਿਹਾ।
ਫੇ ਔਖੀ ਸੌਖੀ ਦਾ ਮਤਲਬ ਤਾਂ ਇਹੀ ਹੋਇਆ, ਫੇ ਔਖੀ ਸੌਖੀ ਕੱਢ ਲਊਂਗੀ। ਫੇ ਹੁਣ ਕਿਹੜਾ ਸਾਨੂੰ
ਆਹੋ, ਫਿਰ ਹੁਣ ਦਵਾਈ ਦੇ ਬਗੈਰ ਫਿਰ ਆਇਆ ਤਾਂ।
ਸੁਣ ਮੇਰੀ ਗੱਲ, ਮਾਤਾ ਨੇ ਤਾਂ ਏਦਾਂ ਇੱਥੇ ਕੁੜ ਕੁੜ ਕਰੀ ਜਾਣੀ ਆ, ਤੂੰ ਕਾਹਤੇ ਆਪਣਾ ਮਨ ਖਰਾਬ ਕਰਦੀ ਆ? ਜਾਂ ਤੇਰੀਆਂ ਫਰੈਂਡਾਂ ਨਾਲ ਦੀਆਂ ਤੈਨੂੰ ਉਡੀਕਦੀਆਂ ਹੋਣੀਆਂ ਆ। ਵਧੀਆ ਜਿਹਾ ਸ਼ੋਰੂਮ ਦੇ ਵਿੱਚੋਂ ਦੇਖ ਕੇ ਲੈ ਲਵੀਂ, ਐਵੇਂ ਕਿਤੇ ਹਲਕੇ ਹੁਲਕੇ ਕੱਪੜੇ ਨਾ ਲੈ ਕੇ ਬਹਿ ਜਾਵੀਂ। ਤਾਂ ਆਉਂਦੀ ਹੋਈ ਉੱਥੇ ਸੇਲ ਲੱਗਦੀ ਆ, ਲੈ ਆਈ ਮਾਤਾ ਲਈ ਆਉਣ ਲੱਗੀ ਦੋ ਸੂਟ।
ਮੈਂ ਤਾਂ ਕਹਿੰਨੀ ਆ ਲੈ ਆਉਂਗੀ, ਤੇ ਮਾਤਾ ਨੇ ਕਿਹੜਾ ਹੁਣ ਕਿਤੇ ਬਾਹਰ ਜਾਣਾ, ਘਰੇ ਹੀ ਪਾਣੇ, ਘਰੇ ਹੀ ਰਹਿਣਾ। ਇਹਨੂੰ ਕੀ ਐ ਇੰਨੇ ਵਧੀਆ ਸੂਟ ਲੈ ਕੇ ਦੇਣ ਦੀ ਲੋੜ ਆ? ਨਾਲੇ ਇਹਨੂੰ ਕੀ ਲੋੜ ਆ ਇੰਨੇ ਵਧੀਆ ਪਾਉਣ ਦੀ? ਐਵੇਂ ਨਖਰੇ ਲਾਉਂਦੀ ਆ ਮਾਤਾ ਵੀ। ਮੈਂ ਰਹਿਣ ਦੇ ਰਹਿਣ ਦੇ ਰਹਿਣ ਦੇ ਦਾ ਮਤਲਬ ਤਾਂ ਇਹੀ ਆ ਵੀ ਆਪਣੇ ਵਧੀਆ ਲੈਣੇ ਆ, ਤਾਂ ਮੈਨੂੰ ਏਦਾਂ ਕਹਿੰਦੀ ਆ ਲੈ ਕੇ ਦੇਣ ਨੂੰ।
ਚੱਲ ਹੁਣ ਮਾਤਾ ਨੇ ਕਿਹੜਾ ਕਿਤੇ ਦੁਸਹਿਰਾ ਦੇਖਣ ਜਾਣਾ, ਤੂੰ ਤਾਂ ਹੁਣ ਪਾਰਟੀਆਂ 'ਚ ਜਾਣਾ ਆਉਣਾ ਪੈਂਦਾ ਆ।
ਫੇ ਜਾਣਾ ਆਣਾ ਜਿੱਥੇ ਜਾਣਾ ਆਣਾ ਮੈਂ ਹੀ ਜਾਣਾ, ਘਰੇ ਹੀ ਰਹਿਣਾ ਮਾਤਾ ਨੇ।
ਆਹੋ
ਮੈਂ ਚੱਲੀ ਆ, ਮੈਨੂੰ ਨਹੀਂ ਕੋਈ ਮਤਲਬ।
ਠੀਕ ਆ, ਤੂੰ ਆਪੇ ਐਵੇਂ ਨਾ ਆਪਣਾ ਮਨ ਖਰਾਬ ਕਰ, ਚੁੱਪ ਕਰਕੇ ਜਾ।
ਹਾਂ
ਮਾਤਾ ਨੇ ਤਾਂ ਤੈਨੂੰ ਪਤਾ ਹੀ ਆ, ਜਦੋਂ ਵੀ ਕਿਤੇ ਜਾਣਾ ਹੋਵੇ ਕੋਈ ਨਾ ਕੋਈ ਇਦਾਂ ਦਾ ਕੰਮ ਸਟਾਰੇ ਹੀ ਰੱਖਣਾ ਹੁੰਦਾ ਆ। ਹਾਂ
ਫੜਾ ਦੇ ਮਾਤਾ, ਪੀ ਲਿਆ ਤਾਂ ਗਲਾਸ।
ਜਾ ਤੂੰ ਆਪਣਾ ਟਾਈਮ ਨਾ ਤੇ ਟਾਈਮ ਨਾਲ ਜਾ ਕੇ ਸੂਟ ਲੈ ਆ, ਵਧੀਆ ਜੇ ਲੈ ਆਵੀਂ, ਚੰਗੇ ਸ਼ੋਰੂਮ ਚੋਂ ਦੇਖ ਕੇ ਲੈ ਲਵੀਂ, ਐਵੇਂ ਨਾ ਘਟਿਆ ਘੁਟਿਆ ਲੈ ਆਵੀਂ ਚੱਕ ਕੇ।
ਚੱਲ ਕੋਈ ਨਹੀਂ, ਮੈਂ ਚੱਲੀ ਆ।
ਉਹ ਸੁਣ ਮੇਰੀ ਗੱਲ ਨਿੰਦਰ, ਜਾਣਾ ਤਾਂ ਤੂੰ ਹੈਗਾ ਹੀ ਆ, ਮਾਤਾ ਨੂੰ ਨਾਲ ਹੀ ਲੈ ਜਾ। ਮਾਤਾ ਜਿਹੜੇ ਦੋ ਸੂਟ ਲੈਣੇ ਆ ਆਪਣੇ ਮਨਪਸੰਦੀ ਦੇ ਰੰਗ ਲੈ ਲਊਗੀ।
ਓਹੋ, ਤੁਹਾਡਾ ਦਿਮਾਗ ਸਹੀ ਆ? ਨਹੀਂ ਹੁਣ ਧੁੱਪ 'ਚ ਲੈ ਕੇ ਜਾਵਾਂ ਮੈਂ ਮਾਤਾ ਨੂੰ ਨਾਲ? ਨਾਲੇ ਮੇਰੀ ਫਰੈਂਡ ਨੇ ਨਾਲ ਜਾਣਾ, ਮੈਂ ਮਾਤਾ ਨੂੰ ਮੋਢਿਆਂ ਤੇ ਬਿਠਾ ਕੇ ਲੈ ਕੇ ਜਾਣਾ ਸਕੂਟਰੀ ਤੇ? ਐਵੇਂ ਦਿਮਾਗ ਖਰਾਬ ਕੀਤਾ ਆ।
ਪਰਮਜੀਤ, ਏਦਾਂ ਕੰਮ ਕਰ, ਤੂੰ ਉੱਠ ਕੇ ਮੈਨੂੰ ਚਾਹ ਦਾ ਹੀ ਕੱਪ ਬਣਾ ਦੇ।
ਲੈ ਮਾਤਾ, ਮੈਂ ਤਾਂ ਕੰਮ ਕਰਨ ਲੱਗਾ ਆ, ਤੁਸੀਂ ਆਪੇ ਬਣਾ ਕੇ ਪੀ ਲਾ ਤਾ।
ਉਹ ਮੈਂ ਤਾਂ ਫਿਰ ਤਾਂ ਨਹੀਂ ਬਣਾਈ, ਨਾਲੇ ਕਹਿ ਦਿੰਦੇ ਆ ਤੁਸੀਂ ਕਿਤੇ ਗੈਸ ਚੱਲਦਾ ਛੱਡ ਦਊਂਗੀ ਜਾਂ ਤੂੰ ਦੁੱਧ ਜ਼ਿਆਦਾ ਪਾ ਲੈਂਦੀ ਆ ਚਾਹ ਵਿੱਚ। ਮੈਂ ਤਾਂ ਤਾਂ ਨਹੀਂ ਬਣਾਈ, ਨਹੀਂ ਤਾਂ ਮੈਂ ਬਣਾ ਹੀ ਲੈਣੀ ਸੀ।
ਫਿਰ ਮਾਤਾ ਰੁਕ ਜਾ, ਆ ਲੈਣ ਦੇ ਨਿੰਦਰ ਨੂੰ, ਜਦੋਂ ਆਊਗੀ ਤਾਂ ਤੈਨੂੰ ਬਣਾ ਕੇ ਦੇ ਦਊਗੀ, ਮੈਂ ਤਾਂ ਕੰਮ ਕਰਦਾ ਆ।
ਪੁੱਤ, ਮੈਂ ਤਾਂ ਇੱਦਾਂ ਕਦੇ ਨਹੀਂ ਸੀ ਕਿਹਾ। ਜਦ ਤੁਸੀਂ ਛੋਟੇ ਹੁੰਦੇ ਸੀ, ਮੈਂ ਤਾਂ ਭਾਵੇਂ ਗਰੀਬੀ ਵੀ ਸੀਗੀ, ਮੈਂ ਭਾਵੇਂ ਜਿੱਥੋਂ ਮਰਜ਼ੀ ਲਿਆ ਕੇ ਦਿੰਦੀ ਸੀ, ਕਰਦੀ ਸੀ ਤੁਹਾਡੇ ਟਾਈਮ ਪੂਰੇ। ਕਿੱਥੋਂ ਨਹੀਂ ਲਿਆਂਦੀ ਸੀ, ਚਾਹੇ ਮੈਂ ਮਿਹਨਤ ਕਰਦੀ ਸੀ, ਚਾਹੇ ਮੈਂ ਮਜ਼ਦੂਰੀ ਕਰਦੀ ਸੀ, ਤੁਹਾਨੂੰ ਮੈਂ ਟਾਈਮ ਦੀ ਟਾਈਮ ਮੈਂ ਵਧੀਆ ਚੀਜ਼ ਤੁਹਾਨੂੰ ਬਣਾ ਕੇ ਖਿਲਾਉਂਦੀ ਸੀ। ਪਰ ਮੈਨੂੰ ਹੁਣ ਤੁਸੀਂ ਅੱਜ ਚਾਹ ਦੇ ਘੁੱਟ ਨੂੰ ਵੀ ਇੱਦਾਂ ਕਰਦੇ ਆ।
ਮਾਤਾ, ਮੇਰੀ ਗੱਲ ਸੁਣ ਧਿਆਨ ਨਾਲ, ਕਿਉਂ ਕਲੇਸ਼ ਕਰਦੀ ਆ ਤੂੰ? ਨਹੀਂ, ਮੈਂ ਤਾਂ ਬੱਚਾ ਹੁੰਦਾ ਸੀ, ਤੁਹਾਡਾ ਫਰਜ਼ ਬਣਦਾ ਸੀ ਉਦੋਂ ਵੀ ਬੱਚਾ ਆ, ਇਹਨੂੰ ਗਰਮ ਕਰਕੇ ਚੀਜ਼ ਦੇਣੀ ਆ, ਇਹਨੂੰ ਰੋਟੀ ਬਣਾ ਕੇ ਦੇਣੀ ਆ। ਹੁਣ ਤੁਸੀਂ ਬੱਚੇ ਥੋੜ੍ਹੋ ਆ, ਨਾ ਛੋਟੇ ਆ ਵੀ ਮੈਂ ਤੁਹਾਨੂੰ ਉੱਠ ਕੇ ਜਾ ਕੇ ਚਾਹ ਬਣਾ ਕੇ ਦੇਵਾਂ, ਰੋਟੀ ਬਣਾ ਕੇ ਦੇਵਾਂ। ਖੁਦ ਬਣਾ ਕੇ ਪੀ ਲਓ ਤਾਂ।
ਪੁੱਤ, ਬੱਚਿਆਂ ਦਾ ਵੀ ਫਰਜ਼ ਬਣਦਾ ਆ। ਜਦ ਮਾਂ ਪਿਓ ਸਿਆਣਾ ਹੋ ਜਾਂਦਾ, ਬੱਚਿਆਂ ਦੇ ਵੀ ਕੁਛ ਫਰਜ਼ ਹੁੰਦੇ ਆ। ਮਾਂ ਬਾਪ ਦੀ ਵੀ ਇੱਕ ਇੱਛਾ ਹੁੰਦੀ ਆ। ਜਦ ਮਾਂ ਪਿਓ ਸਿਆਣੇ ਹੋ ਜਾਂਦੇ ਆ ਨਾ, ਮਾਂ ਪਿਓ ਦੀ ਇਹ ਇੱਛਾ ਹੁੰਦੀ ਵੀ ਸਾਡੇ ਧੀਆਂ ਪੁੱਤ ਚੱਲ ਵੱਡੇ ਹੋ ਕੇ ਸਾਡਾ ਇਹ ਬੁਢਾਪੇ ਦਾ ਸਹਾਰਾ ਬਣੂਗੇ। ਮਾਂ ਬਾਪ ਦਾ ਉਦੋਂ ਦਿਲ ਟੁੱਟਦਾ ਜਦ ਬੱਚੇ ਸਾਫ਼ ਜਵਾਬ ਦੇ ਜਾਂਦੇ ਆ। ਫਿਰ ਕੋਈ ਧਰਮ ਨਹੀਂ ਜੀਣ ਦਾ ਸਿਆਣੇ ਬੰਦੇ ਦਾ।
ਨਹੀਂ, ਕੀ ਗੱਲ ਹੋ ਗਈ? ਕਿਹਦਾ ਨਹੀਂ ਜੀਣ ਦਾ ਧਰਮ? ਨਹੀਂ, ਜਦ ਮੈਂ ਗਈ ਆ ਉਦੋਂ ਵੀ ਤੁਹਾਡਾ ਇਹੀ ਹਾਲ, ਉਦੋਂ ਵੀ ਆਹੀ ਲੈਕਚਰ ਚੱਲਦਾ ਸੀ, ਔਰ 2-3 ਘੰਟੇ ਬਾਅਦ ਮੁੜ ਕੇ ਆਈ, ਤੁਹਾਡਾ ਫੇਰ ਇਹੀ ਹਾਲ।
ਜਦ ਤੂੰ ਗਈ ਟਾਈਮ ਹੀ ਬਹੁਤ ਲਾਇਆ ਈ, ਮਾਤਾ ਦਾ ਸਿਰ ਦੁਖਦਾ ਆ, ਉਹ ਘੁੱਟ ਚਾਹ ਦੀ ਬਣਾ ਦੇ, ਨਾਲੇ ਰੋਟੀ ਖਾਣੀ ਆ।
ਓਹੋ, ਨਹੀਂ ਟਾਈਮ ਲਾਈ ਟਾਈਮ ਲਾਈ, ਅਕਸਰ ਸ਼ੋਰੂਮ ਗਈ ਸੀ, ਪਸੰਦ ਕਰਕੇ ਲੈ ਕੇ ਆਉਣੇ ਸੀ, ਗਿਆ ਬੰਦੇ ਨੂੰ ਟਾਈਮ ਲੱਗੇ ਹੀ ਜਾਂਦਾ ਆ।
ਚੱਲ ਠੀਕ ਵਾ, ਲੱਗ ਗਿਆ ਟਾਈਮ। ਮਾਤਾ ਦੇ ਸੂਟ ਮਾਤਾ ਨੂੰ ਦਿਖਾ ਦੇ, ਰੰਗ ਸਹੀ ਆ?
ਲਿਆਈ ਮੇਰੇ ਲਈ ਸੂਟ?
ਨਹੀਂ ਨਹੀਂ, ਮੈਂ ਨਹੀਂ ਲੈ ਕੇ ਆਈ ਸੂਟ, ਨਾਲੇ ਉਹ ਸੇਲ ਨਹੀਂ ਸੀ ਲੱਗੀ ਜਿੱਥੋਂ ਮਾਤਾ ਦੇ ਸੂਟ ਲੈ ਕੇ ਆਉਣੇ ਸੀਗੇ।
ਯਾਰ ਦੱਸ, ਜੇ ਸੇਲ ਨਹੀਂ ਸੀ ਲੱਗੀ ਤੂੰ ਆਉਂਦੀ ਹੋਈ ਨਵਾਂ ਸ਼ਹਿਰ ਤੋਂ, ਉੱਥੇ ਇੰਨੀਆਂ ਕੱਪੜੇ ਦੀਆਂ ਦੁਕਾਨਾਂ, 200 ਰੁਪਏ ਦਾ ਸੂਟ ਆ ਜਾਂਦਾ ਆ, ਦੋ ਸੂਟ ਲਿਆਂਦੀ।
ਮੇਰੇ ਕੋਲ ਨਹੀਂ ਪੈਸੇ ਬਚੇ, ਮੇਰੇ ਆਪਣੇ ਸੂਟਾਂ ਦੇ ਮਸੀਂ ਪੂਰੇ ਹੋਏ, ਮੈਂ ਕਿੱਥੋਂ ਲੈ ਆਉਂਦੀ? ਕੱਲ ਨੂੰ ਸੇਲ ਲੱਗਣੀ, ਕੱਲ ਨੂੰ ਜਾ ਕੇ ਲਿਆ ਦੂੰਗੀ। ਹੁਣ ਮੈਂ ਚਾਹ ਬਣਾ ਦੇਵਾਂ ਜੇ ਪੀਣੀ ਆ ਤਾਂ।
ਚੱਲ ਜਾ ਬਣਾ ਦੇ ਫੇਰ।